ਯੂਨੀਵਰਸਿਟੀ ਦੇ ਵਿੱਚ ਇਕੱਠੇ ਪੜ੍ਹਦੇ ਮਨਜੀਤ ਅਤੇ ਮੁਖਤਿਆਰ ਦੋਵੇਂ ਜਣੇ ਜਦੋਂ ਇੱਕ ਦੂਸਰੇ ਨੂੰ ਮਿਲੇ ਤਾਂ ਉਹਨਾਂ ਨੂੰ ਲੱਗਿਆ ਕਿ ਸਾਡੇ ਵਰਗਾ ਮੈਚ ਕਿਸੇ ਦਾ ਹੋ ਹੀ ਨਹੀਂ ਸਕਦਾ। ਦੋਵੇਂ ਹੀ ਹਸਮੁਖ ਸੁਭਾਅ ਦੇ ਸੀ। ਮਨਜੀਤ ਕੌਰ ਹਰੇਕ ਨੂੰ ਖੁਸ਼ ਹੋ ਕੇ ਮਿਲਦੀ ਸੀ ਅਤੇ ਉਸ ਦੀਆਂ ਤਾਰੀਫਾਂ ਹਰ ਕੋਈ ਕਰਦਾ ਸੀ ਕਿ ਇਸ ਕੁੜੀ ਦਾ ਬੋਲਚਾਲ ਬਹੁਤ ਹੀ ਵਧੀਆ ਹੈ, ਬਹੁਤ ਹੀ ਚੰਗੀ ਕੁੜੀ ਹੈ। ਮੁਖਤਿਆਰ ਅਤੇ ਮਨਜੀਤ ਦੋਵਾਂ ਨੇ ਆਪਣੇ ਨੂੰ ਸੁਭਾਅ ਨੂੰ ਜਦੋਂ ਰਲਦਾ ਦੇਖਿਆ ਤਾਂ ਸੋਚਿਆ ਕਿ ਅਸੀਂ ਕਿਉਂ ਨਾ ਹਮੇਸ਼ਾ ਦੇ ਲਈ ਇਕੱਠੇ ਰਹੀਏ ਅਤੇ ਇੱਕ ਵਧੀਆ ਜ਼ਿੰਦਗੀ ਸਾਡੇ ਤੋਂ ਜ਼ਿਆਦਾ ਹੋਰ ਕੋਈ ਸ਼ਾਇਦ ਹੀ ਬਤੀਤ ਕਰ ਪਾਵੇ। ਦੋਹਾਂ ਜਾਣਿਆਂ ਨੇ ਵਿਆਹ ਦਾ ਸੁਪਨਾ ਲਿਆ, ਵਿਆਹ ਕਰਵਾਇਆ ਅਤੇ ਘਰ ਦੇ ਵਿੱਚ ਇੱਕ ਤਿੰਨ ਸਾਲ ਦੀ ਧੀ ਵੀ ਹੁਣ ਹੋ ਚੁੱਕੀ ਸੀ। ਇਹ ਪੂਰਾ ਪਰਿਵਾਰ ਵਿਦੇਸ਼ ਜਾਣ ਦੀ ਤਿਆਰੀ ਕਰਦਾ ਹੈ ਅਤੇ ਵਿਦੇਸ਼ ਪਹੁੰਚ ਵੀ ਜਾਂਦਾ ਹੈ। ਕੈਨੇਡਾ ਦੇ ਵੈਂਕੂਵਰ ਦੇ ਵਿੱਚ ਆਇਆ ਇਹ ਸਾਰਾ ਪਰਿਵਾਰ, ਜਿੱਥੇ ਮਨਜੀਤ ਕੌਰ ਇੱਕ ਵਾਰੀ ਫਿਰ ਤੋਂ ਪ੍ਰੈਗਨੈਂਟ ਹੋ ਜਾਂਦੀ ਹੈ ਅਤੇ ਇਸ ਦੇ ਲਈ ਉਹ ਆਪਣੀ ਯੋਗਾ ਕਲਾਸ ਤੇ ਘਰ ਤੋਂ ਬਾਹਰ ਜਾਂਦੀ ਹੈ, ਪਰ ਅਠਾਰਾਂ ਅਕਤੂਬਰ ਨੂੰ ਗਈ ਇਹ ਕੁੜੀ ਵਾਪਸ ਨਹੀਂ ਪਰਤਦੀ। ਪਰਿਵਾਰਕ ਮੈਂਬਰ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ। ਮੁਖਤਿਆਰ ਪੰਗਾਲੀ ਜੋ ਇਸ ਦਾ ਘਰਵਾਲਾ ਸੀ, ਲਵ ਮੈਰਿਜ ਹੋਈ ਸੀ, ਉਹ ਪਤੀ ਹਰ ਪਾਸੇ ਫੋਨ ਕਰਦਾ ਹੈ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਕੁੜੀ ਦੇ ਪੇਕੇ ਘਰ ਦੇ ਵਿੱਚ ਕਿ ਮਨਜੀਤ ਕਿਤੇ ਮਿਲ ਨਹੀਂ ਰਹੀ। ਉਹ ਆਖਦੇ ਨੇ ਕਿ ਤੂੰ ਫਿਕਰ ਨਾ ਕਰ, ਉਹ ਛੇਤੀ ਹੀ ਵਾਪਸ ਆ ਜਾਏਗੀ। ਪਰ ਜਦੋਂ ਉਸ ਨੂੰ ਨਹੀਂ ਪਤਾ ਲੱਗਦਾ ਕਿ ਮੇਰੀ ਪਤਨੀ ਕਿੱਥੇ ਹੈ ਤਾਂ ਉਹ ਪੁਲਿਸ ਦੇ ਕੋਲ ਜਾ ਕੇ ਵੀ ਰਿਪੋਰਟ ਲਿਖਾ ਦਿੰਦਾ ਹੈ। ਹੁਣ ਅਠਾਰਾਂ ਤੋਂ ਤੇਈ ਅਕਤੂਬਰ ਦਾ ਦਿਨ ਆ ਗਿਆ। ਤੇਈ ਅਕਤੂਬਰ ਨੂੰ ਇੱਕ ਬੀਚ ਦੇ ਉੱਪਰੋਂ ਲਾਸ਼ ਮਿਲਦੀ ਹੈ। ਇਹ ਲਾਸ਼ ਮਿਲਣ ਤੋਂ ਬਾਅਦ ਹਰ ਪਾਸੇ ਸਨਸਨੀ ਫੈਲ ਗਈ ਕਿ ਬੀਚ ਦੇ ਉੱਪਰ ਆਖਿਰਕਾਰ ਇਸ ਕੁੜੀ ਦੇ ਨਾਲ ਹੋਇਆ ਕੀ। ਪਹਿਲੀ ਨਜ਼ਰੇ ਤਾਂ ਕੋਈ ਇਹ ਸੋਚ ਸਕਦਾ ਸੀ ਕਿ ਪਾਣੀ ਦੇ ਵਿੱਚ ਨਾ ਡੁੱਬ ਗਈ ਹੋਵੇ, ਪਰ ਸਭ ਤੋਂ ਵੱਡੀ ਹੈਰਾਨ ਅਤੇ ਪਰੇਸ਼ਾਨ ਕਰਦੀ ਗੱਲ ਇਹ ਸੀ ਕਿ ਇਸ ਲਾਸ਼ ਨੂੰ ਜਲਾ ਦਿੱਤਾ ਗਿਆ ਸੀ। ਇੱਕ ਜਲੀ ਹੋਈ ਲਾਸ਼ ਮਿਲਣ ਤੋਂ ਬਾਅਦ ਪੁਲਿਸ ਦੇ ਲਈ ਇਹ ਗੁੱਥੀ ਹੋਰ ਵੀ ਉਲਝਦੀ ਗਈ, ਪਰ ਉਹਨਾਂ ਦੇ ਵੱਲੋਂ ਹੁਣ ਜਦੋਂ ਉਸਦੇ ਪਤੀ ਤੋਂ ਪੁੱਛਗਿੱਛ ਕੀਤੀ ਜਾਣੀ ਸੀ, ਉਸਦੇ ਨੇੜਲੇ ਰਿਸ਼ਤੇਦਾਰਾਂ ਦੇ ਬਾਰੇ, ਦੋਸਤਾਂ ਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਜਾਣੀ ਸੀ, ਤਾਂ ਉਸ ਦੇ ਵਿੱਚ ਕਈ ਹੋਰ ਵੀ ਗੱਲਾਂ ਖੁੱਲ੍ਹ ਕੇ ਸਾਹਮਣੇ ਆਈਆਂ, ਜਿਸ ਦਾ ਜ਼ਿਕਰ ਅੱਜ ਅਸੀਂ ਇਸ ਕਹਾਣੀ ਦੇ ਵਿੱਚ ਕਰਾਂਗੇ। ਇਸ ਕਹਾਣੀ ਦੇ ਮੁੱਖ ਪਾਤਰ ਨਾ ਸਿਰਫ ਮੁਖਤਿਆਰ ਅਤੇ ਮਨਜੀਤ ਨੇ, ਸਗੋਂ ਮੁਖਤਿਆਰ ਦਾ ਭਰਾ ਸੁਖਵਿੰਦਰ ਵੀ ਹੈ, ਜੋ ਕਿ ਇੱਥੇ ਹੀ ਵਿਦੇਸ਼ ਦੇ ਵਿੱਚ ਆ ਕੇ ਆਪਣੇ ਭਰਾ ਦੇ ਨਾਲ ਰਹਿ ਰਿਹਾ ਸੀ। ਪਰ ਉਸ ਦੇ ਵੱਲੋਂ ਇਸ ਕਹਾਣੀ ਦੇ ਵਿੱਚ ਕਿਸ ਤਰ੍ਹਾਂ ਰੋਲ ਅਦਾ ਕੀਤਾ ਗਿਆ ਅਤੇ ਇਸ ਪਰਿਵਾਰ ਦੇ ਉਜਾੜੇ ਦਾ ਉਹ ਕਿਵੇਂ ਕਾਰਨ ਬਣਿਆ, ਉਸ ਬਾਰੇ ਤੁਹਾਨੂੰ ਦੱਸਾਂਗੇ। ਪਰ ਮਨਜੀਤ ਕੌਰ ਜੋ ਕਿ ਇੱਕ ਬੱਚੇ ਦੀ ਮਾਂ ਵੀ ਸੀ, ਦੂਸਰਾ ਬੱਚਾ ਉਸਦੇ ਪੇਟ ਦੇ ਵਿੱਚ ਪਲ ਰਿਹਾ ਸੀ, ਆਪਣੇ ਇਸ ਪਰਿਵਾਰਿਕ ਮੈਂਬਰਾਂ ਤੋਂ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆਉਂਦੀ ਸੀ। ਉਸ ਨੂੰ ਉਮੀਦ ਹੁੰਦੀ ਸੀ ਕਿ ਮੇਰਾ ਪਤੀ ਘਰ ਆਵੇਗਾ, ਬੱਚਿਆਂ ਦੇ ਨਾਲ ਖੇਡੇਗਾ ਅਤੇ ਮੇਰੇ ਨਾਲ ਪਿਆਰ ਨਾਲ ਗੱਲ ਕਰੇਗਾ।
ਪਰ ਇਹ ਮੁੰਡਾ ਜੋ ਕਿ ਯੂਨੀਵਰਸਿਟੀ ਦੇ ਵਿੱਚ ਇੱਕ ਹਸਮੁਖ ਸੁਭਾਅ ਦਾ ਮੁੰਡਾ ਸੀ, ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਵਿਆਹ ਹੋਣ ਤੋਂ ਬਾਅਦ ਇਸ ਨੂੰ ਇੰਜ ਲੱਗਣ ਲੱਗ ਗਿਆ ਕਿ ਪਤਨੀਆਂ ਦਾ ਧਰਮ ਕੁਝ ਹੋਰ ਹੁੰਦਾ ਹੈ। ਅਕਸਰ ਉਹਨਾਂ ਨੂੰ ਆਪਣੇ ਪਤੀ ਦੀ ਸੇਵਾ ਕਰਨੀ ਚਾਹੀਦੀ ਹੈ। ਇੱਕ ਰੂੜੀਵਾਦੀ ਸੋਚ ਦਾ ਇਹ ਮੁੰਡਾ ਨਿਕਲਿਆ। ਉਹ ਆਖਦਾ ਹੁੰਦਾ ਸੀ ਕਿ ਮੈਂ ਜਦੋਂ ਘਰ ਦੇ ਵਿੱਚ ਆਵਾਂ, ਘਰ ਦੇ ਵਿੱਚ ਸਭ ਕੁਝ ਟਿਪ ਟੌਪ ਹੋਵੇ, ਰੋਟੀ ਬਣੀ ਹੋਵੇ, ਮੇਰੀ ਪਤਨੀ ਮੇਰਾ ਇੰਤਜ਼ਾਰ ਕਰ ਰਹੀ ਹੋਵੇ। ਉਹਨੇ ਇਹ ਕਦੇ ਨਹੀਂ ਸੋਚਿਆ ਕਿ ਮੇਰੀ ਪਤਨੀ ਇੱਕ ਬੱਚੇ ਦੀ ਮਾਂ ਵੀ ਬਣੀ ਹੈ। ਜਦੋਂ ਉਸਦਾ ਪ੍ਰੈਗਨੈਂਸੀ ਦਾ ਸਮਾਂ ਸੀ ਤਾਂ ਉਸਨੂੰ ਪਤੀ ਦੇ ਸਹਾਰੇ ਦੀ ਲੋੜ ਸੀ, ਉਸ ਮਾਸੂਮ ਬੱਚੇ ਨੂੰ ਦੇਖਭਾਲ ਦੀ ਲੋੜ ਸੀ, ਪਰ ਉਹ ਨਹੀਂ ਸਮਝ ਸਕਿਆ ਇਹ ਸਾਰੀਆਂ ਗੱਲਾਂ ਤੇ ਆਪਣੀ ਪਤਨੀ ਦੇ ਨਾਲ ਹੌਲੀ-ਹੌਲੀ ਕਰਦੇ ਹੋਏ ਉਸ ਹੱਦ ਤੱਕ ਇਸਨੇ ਨਫ਼ਰਤ ਕਰ ਲਈ ਕਿ ਉਹ ਇਸ ਦੇ ਲਈ ਚੰਗੀਆਂ ਅਸੀਸਾਂ ਤੇ ਅਰਦਾਸਾਂ ਜਿਵੇਂ ਕਰਨਾ ਹੀ ਭੁੱਲ ਗਿਆ ਹੋਵੇ। ਇਸ ਪੂਰੀ ਕਹਾਣੀ ਦੇ ਵਿੱਚ ਹੋਰ ਕੀ ਕੁਝ ਹੋਇਆ, ਜਾਣਦੇ ਹਾਂ।
ਇਹ ਘਟਨਾ ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਦੀ ਹੈ, ਜਿਸ ਦਿਨ ਮਨਜੀਤ ਕੌਰ ਗਾਇਬ ਹੋ ਗਈ ਸੀ। ਪੰਜ ਦਿਨ ਬਾਅਦ ਤੇਈ ਅਕਤੂਬਰ ਨੂੰ ਉਸ ਦੀ ਜਲੀ ਹੋਈ ਮ੍ਰਿਤਕ ਦੇਹ ਮਿਲਦੀ ਹੈ ਅਤੇ ਉਹ ਵੀ ਬੀਚ ਦੇ ਕਿਨਾਰੇ ਤੋਂ। ਪੁਲਿਸ ਨੇ ਇੱਥੇ ਪਹੁੰਚ ਕੇ ਪਤਾ ਲਗਾਇਆ ਤਾਂ ਸਹੁਰਿਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਪਰ ਜਦੋਂ ਉਸ ਦੇ ਮਾਪਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਯਕੀਨ ਨਹੀਂ ਹੋਇਆ ਕਿ ਇੰਨੀ ਹਸਮੁਖ ਕੁੜੀ ਦੇ ਨਾਲ ਇੰਨਾ ਮਾੜਾ ਕੀਤਾ ਗਿਆ। ਇਹ ਸੀ ਮੁਖਤਿਆਰ ਪੰਗਾਲੀ ਦੀ ਪਤਨੀ ਮਨਜੀਤ ਕੌਰ ਪੰਗਾਲੀ। ਇਹਨਾਂ ਦੇ ਘਰ ਦੇ ਵਿੱਚ ਤਿੰਨ ਸਾਲ ਦੀ ਧੀ ਵੀ ਸੀ। ਮਨਜੀਤ ਵਿਦੇਸ਼ ਆਈ ਹੋਈ ਸੀ ਅਤੇ ਯੂਨੀਵਰਸਿਟੀ ਦੇ ਵਿੱਚ ਇਕੱਠਿਆਂ ਪੜ੍ਹਦੇ ਦੋਹਾਂ ਨੂੰ ਪਿਆਰ ਹੋਇਆ ਸੀ, ਜਿਸ ਤੋਂ ਬਾਅਦ ਇਹ ਲਵ ਮੈਰਿਜ ਕਰਵਾਈ ਗਈ ਸੀ। ਪਰ ਇਹ ਲਵ ਮੈਰਿਜ ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਹੋਈ ਸੀ, ਥੋੜ੍ਹੇ ਸਮੇਂ ਬਾਅਦ ਇਹਨਾਂ ਦੋਹਾਂ ਦਾ ਰਿਸ਼ਤਾ ਖਰਾਬ ਹੁੰਦਾ ਗਿਆ। ਇੰਜ ਲੱਗਣ ਲੱਗ ਪਿਆ ਸੀ ਕਿ ਜਿਵੇਂ ਇਹ ਕਿਸੇ ਗਲਤ ਬੰਧਨ ਦੇ ਵਿੱਚ ਬੰਧ ਗਏ ਹੋਣ, ਕਿਉਂਕਿ ਇੱਥੇ ਮੁਖਤਿਆਰ ਦੀ ਰੂੜੀਵਾਦੀ ਸੋਚ ਸਾਹਮਣੇ ਆਈ ਅਤੇ ਉਹ ਆਪਣੀ ਪਤਨੀ ਤੋਂ ਹਮੇਸ਼ਾ ਇਹੀ ਚਾਹੁੰਦਾ ਸੀ ਕਿ ਉਹ ਉਸ ਦੀ ਸੇਵਾ ਕਰੇ, ਉਸ ਦੀ ਖਿਦਮਤ ਕਰੇ, ਉਸ ਦੇ ਇੰਤਜ਼ਾਰ ਦੇ ਵਿੱਚ ਬੈਠੀ ਰਹੇ। ਪਰ ਪਤਨੀ ਨੂੰ ਇਹ ਸਭ ਕੁਝ ਠੀਕ ਨਹੀਂ ਲੱਗਦਾ ਸੀ, ਕਿਉਂਕਿ ਜ਼ਿੰਮੇਵਾਰੀਆਂ ਦੇ ਨਾਲ-ਨਾਲ ਉਸ ਦੇ ਕੁਝ ਹੱਕ ਵੀ ਸਨ ਜੋ ਕਿ ਉਸ ਨੂੰ ਨਹੀਂ ਦਿੱਤੇ ਜਾ ਰਹੇ ਸਨ। ਹੁਣ ਉਹ ਦਿਨ ਜਦੋਂ ਮਨਜੀਤ ਕੌਰ ਗਾਇਬ ਹੁੰਦੀ ਹੈ ਤਾਂ ਦੋਸਤਾਂ ਰਿਸ਼ਤੇਦਾਰਾਂ ਨੂੰ ਦੱਸਿਆ ਜਾਂਦਾ ਹੈ। ਪਰ ਇਸ ਤੋਂ ਪਹਿਲਾਂ ਵੀ ਕਈ ਵਾਰ ਇਹੋ ਜਿਹਾ ਹੋਇਆ ਕਿ ਮਨਜੀਤ ਕੌਰ ਘਰ ਤੋਂ ਚਲੀ ਜਾਂਦੀ ਸੀ ਜਦੋਂ ਵੀ ਪਤੀ ਦੇ ਨਾਲ ਕੋਈ ਅਣਬਣ ਹੁੰਦੀ ਸੀ, ਕਿਸੇ ਦੋਸਤ ਰਿਸ਼ਤੇਦਾਰ ਦੇ ਘਰ ਜਾਂ ਫਿਰ ਕਿਸੇ ਹੋਟਲ ਦੇ ਵਿੱਚ। ਸਭ ਕੁਝ ਠੀਕ ਹੋਣ ਤੋਂ ਬਾਅਦ ਉਹ ਘਰ ਆਪੇ ਵਾਪਸ ਪਰਤ ਆਉਂਦੀ ਸੀ, ਪਰ ਇਸ ਵਾਰ ਉਹ ਵਾਪਸ ਨਹੀਂ ਆਈ ਸੀ। ਘਰ ਦੇ ਵਿੱਚ ਉਹ ਧੀ ਆਪਣੀ ਮਾਂ ਦਾ ਇੰਤਜ਼ਾਰ ਕਰ ਰਹੀ ਸੀ, ਜੋ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਜੰਮੀ ਸੀ। ਤਿੰਨ ਸਾਲ ਦੀ ਇਸ ਦੀ ਉਮਰ ਹੈ, ਪਰ ਹੁਣ ਤੱਕ ਵੀ ਉਸ ਦੀ ਮਾਂ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀ। ਇੱਧਰ ਮੁਖਤਿਆਰ ਸਿੰਘ ਦੇ ਬਾਰੇ ਇਹੋ ਜਿਹੀਆਂ ਖਬਰਾਂ ਦਾ ਪਤਾ ਲੱਗਿਆ ਕਿ ਉਹ ਸ਼ਰਾਬ ਪੀਣ ਦਾ ਆਦੀ ਸੀ, ਹਰ ਰੋਜ਼ ਸ਼ਰਾਬ ਪੀ ਕੇ ਘਰ ਆਉਂਦਾ ਸੀ, ਜਿਸ ਦੇ ਕਾਰਨ ਘਰ ਦੇ ਵਿੱਚ ਲੜਾਈ ਝਗੜਾ ਵੀ ਰਹਿੰਦਾ ਹੁੰਦਾ ਸੀ। ਇੱਧਰ ਹੁਣ ਦੂਸਰੀ ਵਾਰੀ ਮਨਜੀਤ ਕੌਰ ਪ੍ਰੈਗਨੈਂਟ ਹੁੰਦੀ ਹੈ ਅਤੇ ਘਰ ਦੇ ਹਾਲਾਤ ਬਦਲਣੇ ਸ਼ੁਰੂ ਹੁੰਦੇ ਨੇ। ਉਸ ਦਾ ਪਤੀ ਥੋੜ੍ਹਾ ਬਹੁਤਾ ਜ਼ਰੂਰ ਬਦਲਦਾ ਹੈ, ਪਰ ਉਸ ਦੀ ਮਾਨਸਿਕਤਾ ਉਹੀ ਸੀ ਜੋ ਕਿ ਪਹਿਲੇ ਸਮੇਂ ਦੇ ਵਿੱਚ ਵਿਆਹ ਤੋਂ ਬਾਅਦ ਸ਼ੁਰੂਆਤੀ ਦਿਨਾਂ ਦੇ ਵਿੱਚ ਸੀ। ਉਸ ਦੇ ਵੱਲੋਂ ਭਾਵੇਂ ਪਲੈਨਿੰਗ ਕੀਤੀ ਜਾ ਰਹੀ ਸੀ ਆਪਣੇ ਇਸ ਆਉਣ ਵਾਲੇ ਬੱਚੇ ਦੀ, ਪਰ ਉਸ ਦੇ ਦਿਮਾਗ ਦੇ ਵਿੱਚ ਉਹੀ ਰੂੜੀਵਾਦੀ ਸੋਚ ਚੱਲ ਰਹੀ ਸੀ।
ਉਸਨੇ ਕਦੇ ਵੀ ਇਹ ਨਹੀਂ ਸੋਚਿਆ ਕਿ ਮੇਰੀ ਪਤਨੀ ਦੇ ਉੱਪਰ ਕਿੰਨਾ ਮਾਨਸਿਕ ਦਬਾਅ ਹੈ ਤੇ ਮੈਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਉਹ ਹਰ ਸਮੇਂ ਕੋਈ ਨਾ ਕੋਈ ਡਿਮਾਂਡ ਹੀ ਰੱਖਦਾ ਸੀ। ਅਠਾਰਾਂ ਅਕਤੂਬਰ ਦੋ ਹਜ਼ਾਰ ਛੇ ਨੂੰ ਘਰ ਤੋਂ ਗਈ ਮਨਜੀਤ ਕੌਰ ਵਾਪਸ ਨਹੀਂ ਆਈ। ਉਸਦੇ ਪੇਕੇ ਘਰ ਦੇ ਵਿੱਚ ਫੋਨ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ। ਬਾਅਦ ਦੇ ਵਿੱਚ ਉੱਨੀ ਅਕਤੂਬਰ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਹ ਲਾਪਤਾ ਦੀ ਰਿਪੋਰਟ ਲਿਖਵਾਈ ਗਈ ਅਤੇ ਨਾਲ ਹੀ ਮੀਡੀਆ ਦੇ ਵਿੱਚ ਵੀ ਖਬਰ ਆ ਗਈ ਕਿ ਜਵਾਨ ਕੁੜੀ, ਜੋ ਕਿ ਪੰਜਾਬੀ ਮੂਲ ਦੀ ਹੈ, ਉਹ ਗਾਇਬ ਹੈ। ਤੇਈ ਅਕਤੂਬਰ ਨੂੰ ਇੱਕ ਜਲੀ ਹੋਈ ਲਾਸ਼ ਮਿਲਦੀ ਹੈ ਅਤੇ ਇਸ ਦੀ ਸ਼ਨਾਖਤ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਮਨਜੀਤ ਕੌਰ ਹੈ। ਇਸ ਤੋਂ ਬਾਅਦ ਇਸ ਦੇ ਪਤੀ ਦੇ ਸਾਰੇ ਝੂਠ ਫੜੇ ਜਾਂਦੇ ਨੇ, ਕਿਉਂਕਿ ਇਹੀ ਸੀ ਜਿਸ ਨੇ ਕਿ ਆਪਣੀ ਪਤਨੀ ਨੂੰ ਖਤਮ ਕੀਤਾ। ਉਸ ਦੇ ਪੇਟ ਦੇ ਵਿੱਚ ਪਲ ਰਹੇ ਆਪਣੇ ਹੀ ਬੱਚੇ ਤੱਕ ਦੀ ਇਸ ਨੇ ਪਰਵਾਹ ਨਹੀਂ ਕੀਤੀ। ਦਰਅਸਲ ਘਰ ਦੇ ਵਿੱਚ ਮੁਖਤਿਆਰ ਪੰਗਾਲੀ ਤੋਂ ਇਲਾਵਾ ਉਸ ਦਾ ਛੋਟਾ ਭਰਾ ਸੁਖਵਿੰਦਰ ਵੀ ਰਹਿੰਦਾ ਸੀ, ਜੋ ਕਿ ਮਨਜੀਤ ਦਾ ਦਿਓਰ ਸੀ। ਉਸ ਨੇ ਹੀ ਮੁਖਤਿਆਰ ਨੂੰ ਸ਼ਰਾਬ ਤੇ ਲਗਾਇਆ ਸੀ ਅਤੇ ਘਰ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਝਗੜਾ ਹੁੰਦਾ ਸੀ ਅਤੇ ਹੁਣ ਪਤਨੀ ਦੇ ਵੱਲੋਂ ਇਸ ਨੂੰ ਘਰੋਂ ਕੱਢ ਦਿੱਤਾ ਗਿਆ ਸੀ, ਜਿਸ ਦੇ ਚਲਦੇ ਹੋਏ ਇਸ ਗੱਲ ਦੀ ਵੀ ਰੰਜਿਸ਼ ਚੱਲ ਰਹੀ ਸੀ ਮੁਖਤਿਆਰ ਪੰਗਾਲੀ ਦੇ ਮਨ ਦੇ ਵਿੱਚ ਕਿ ਮੇਰੇ ਭਰਾ ਨੂੰ ਘਰੋਂ ਕੱਢ ਦਿੱਤਾ। ਇਹ ਸਾਰੀਆਂ ਗੱਲਾਂ ਦਾ ਪੁਲਿਸ ਨੂੰ ਪਤਾ ਲੱਗਦਾ ਗਿਆ, ਘਰ ਦੇ ਵਿੱਚ ਲੜਾਈ ਦਾ ਪਤਾ ਲੱਗਿਆ ਅਤੇ ਇੱਕ ਸੀਸੀਟੀਵੀ ਸਾਹਮਣੇ ਆਈ, ਜਿਸ ਦੇ ਵਿੱਚ ਮੁਖਤਿਆਰ ਪੰਗਾਲੀ ਪੈਟਰੋਲ ਪੰਪ ਤੇ ਵੀ ਨਜ਼ਰ ਆਇਆ ਅਤੇ ਇੱਕ ਥਾਂ ਤੋਂ ਅਖਬਾਰ ਅਤੇ ਲਾਈਟਰ ਖਰੀਦਦਾ ਵੀ ਦਿਸਿਆ, ਜਿੱਥੋਂ ਇਹ ਗੱਲਾਂ ਸਾਫ਼ ਹੋ ਗਈਆਂ ਕਿ ਉਸਨੇ ਹੀ ਆਪਣੀ ਪਤਨੀ ਨੂੰ ਬੇਰਹਿਮੀ ਦੇ ਨਾਲ ਮਾਰਿਆ। ਬਾਅਦ ਦੇ ਵਿੱਚ ਉਹ ਮੰਨ ਗਿਆ ਕਿ ਮੈਂ ਹੀ ਮਾਰਿਆ ਸੀ। ਉਸ ਤੋਂ ਬਾਅਦ ਦੋਹਾਂ ਦੀ ਲੜਾਈ ਹੋ ਜਾਂਦੀ ਹੈ, ਜਿਸ ਤੇ ਚਲਦੇ ਹੋਏ ਕਿਸੇ ਗੱਲ ਨੂੰ ਲੈ ਕੇ ਤੈਸ਼ ਦੇ ਵਿੱਚ ਆ ਕੇ ਇਸ ਪਤੀ ਦੇ ਵੱਲੋਂ ਆਪਣੀ ਪਤਨੀ ਦੀ ਜਾਨ ਲੈ ਲਈ ਗਈ। ਇਸ ਮਾੜੀ ਘਟਨਾ ਦੇ ਵਾਪਰਨ ਤੋਂ ਬਾਅਦ ਨਵੰਬਰ ਦੋ ਹਜ਼ਾਰ ਦਸ ਦੇ ਵਿੱਚ ਇਸ ਪਤੀ ਨੂੰ ਦੋਸ਼ੀ ਪਾਇਆ ਗਿਆ ਅਤੇ ਉਸ ਮਾਸੂਮ ਬੱਚੀ ਦੀ ਕਸਟਡੀ ਉਸ ਦੀ ਮਾਸੀ ਨੂੰ ਦੇ ਦਿੱਤੀ ਗਈ, ਕਿਉਂਕਿ ਹੁਣ ਪਤੀ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਤੇ ਇੱਧਰ ਉਸ ਦੀ ਮਾਂ ਇਸੇ ਪਿਓ ਦੇ ਵੱਲੋਂ ਖੋਹ ਲਈ ਗਈ। ਵਿਆਹ ਦੇ ਰਿਸ਼ਤੇ ਨੂੰ ਬਚਾਉਂਦੇ ਬਚਾਉਂਦੇ ਇੱਕ ਹੋਰ ਧੀ ਮਰ ਗਈ। ਆਪਣੇ ਬੱਚਿਆਂ ਨੂੰ ਉਹ ਵਧੀਆ ਜ਼ਿੰਦਗੀ ਦੇਣਾ ਚਾਹੁੰਦੀ ਸੀ, ਪਰ ਇਸੇ ਦੀ ਖਾਤਰ ਹੀ ਉਹ ਆਪਣੀ ਜਾਨ ਗਵਾ ਗਈ। ਇੱਕ ਪਿਓ ਨੇ ਆਪਣੀ ਹੀ ਪਤਨੀ ਅਤੇ ਬੱਚੇ ਦੀ ਇੱਥੇ ਜਾਨ ਲੈ ਲਈ।